ਤੂੰ ਬੰਦੇ ਭੇਜਣ ਡਿਆ ਨਾ ਸਾਡੇ ਘਰ, ਭੇਜ, ਕੋਈ ਗੱਲ ਨੀ।
ਕਿੱਦਾਂ?
ਤੂੰ ਭੇਜ, ਮੈਂ ਕਿਹਾ ਬੰਦੇ, ਕੋਈ ਗੱਲ ਨੀ।
ਕਿਹੜੇ ਬੰਦੇ? ਉਹ ਬੰਦੇ ਤੁਹਾਡੇ ਲਈ ਭੇਜਣੇ?
ਕਿਹਦੇ ਲਈ ਭੇਜਣੇ ਆ?
ਮੇਰਾ ਤੇ ਦਬਕਾ ਹੀ ਨਹੀਂ ਮਾਣ ਹੈ।
ਉਹ ਸਾਨੂੰ ਤਾਂ ਅਸੀਂ ਡਰਦੇ ਤੇਰੇ ਦਬਕੇ ਤੋਂ, ਦੱਸ।
ਜੇ ਤੁਸੀਂ ਕਹੋ ਤੇ। ਪਰ ਇੱਕ ਗੱਲ ਮੈਂ ਤੈਨੂੰ ਦੱਸਾਂ, ਤੂੰ ਬੜੀ ਸ਼ੈਤਾਨ ਜਨਾਨੀ ਓ, ਤੈਨੂੰ ਮੈਂ ਦੱਸਾਂ ਇਹ ਗੱਲ। ਤੈਨੂੰ ਸਾਰਾ ਕੁਝ ਪਤਾ ਸੀ, ਸਾਰਾ ਕੁਝ। ਤੇ ਤੇਰੇ ਮੈਂ ਘਰ ਵਾਲੇ ਨੂੰ ਨਾ ਸਾਰਾ ਕੁਝ ਦਿਖਾਇਆ ਸੀ, ਰਿਪੋਰਟ, ਫੋਟੋਆਂ, ਰਿਕਾਰਡਿੰਗਾਂ ਇਹਦੀਆਂ ਸਾਰੀਆਂ ਹੀ। ਇਹ ਸੋਚਦੀ ਸੀ ਮੈਨੂੰ ਪਤਾ ਨਹੀਂ ਆ ਮੈਂ, ਪਰ ਕੱਲੀ ਕੱਲੀ ਡਿਟੇਲ ਕਰਕੇ ਫੇਰ ਤੁਹਾਡੇ ਨਾਲ ਗੱਲ ਕੀਤੀ ਓ। ਤੂੰ ਜਿੱਥੇ ਮਰਜ਼ੀ ਪਰਚਾ ਕਰਵਾ ਦੇ ਮੇਰੇ ਤੇ।
ਅਸੀਂ ਪਰਚਾ ਕੀ ਕਰਾਉਣਾ, ਉਹ ਤੇ ਤੂੰ ਆਦਤ ਤੇ ਜੇਲ੍ਹਾਂ 'ਚ ਰਹਿ ਤੇ ਅਸੀਂ ਕਿਉਂ ਕਰਵਾਉਣਾ?
ਮੈਂ ਜੇਲ੍ਹ 'ਚ ਤੇ ਰਹਿਣਾ ਰਹਿਣਾ ਹੀ, ਇਹ ਗੱਲ ਸੋਚ ਲਈ। ਪਰ ਇਹਨੇ ਤੇਰੇ ਸਾਹਮਣੇ ਧੱਕਾ ਕੀਤਾ ਤੇ ਤੂੰ ਕਰਵਾਇਆ ਮੇਰੇ ਨਾਲ ਧੱਕਾ। ਲਿਆ ਬੀੜੀ ਦੇ ਮੈਨੂੰ ਵੀ ਪੀਵਾਂ। ਹੈਲੋ। ਹਾਂ ਜੀ। ਹੈਲੋ।
ਹੁਣ ਇਹਨੇ ਮੁੰਡੇ ਨੂੰ ਫੋਨ ਕਰਨਾ ਵਾ।
ਬੋਲ ਬੋਲ।
ਮੇਰੀ ਗੱਲ ਕਰਵਾ ਦੇ ਕਰੀ ਇਹਨਾਂ ਬਸ। ਕਰਾਈ।
ਕਿਹਦੇ ਨਾਲ ਗੱਲ ਕਰਾਂ?
ਤਾਨੀਆ ਨਾਲ। ਦਿਮਾਗ ਖਰਾਬ ਕਰੀ ਨਾ। ਤੂੰ ਜਲੰਧਰ ਆਣਾ, ਤੂੰ ਜਲੰਧਰ ਵਾ। ਲਾ ਲਈ ਰਿਕਾਰਡਿੰਗ। ਮੇਰੀ ਗੱਲ ਸੁਣ, ਮੈਨੂੰ ਕੋਈ ਫਰਕ ਨਹੀਂ, ਮੈਂ ਸਾਲ ਕੱਟਿਆ, ਸਾਲ ਹੋਰ ਕੱਟ ਲੂੰਗਾ ਨਾ, ਮੈਨੂੰ ਕੋਈ ਫਰਕ ਨਹੀਂ ਪੈਣਾ। ਇੱਕ ਗੱਲ ਦੱਸਾਂ ਤੁਹਾਨੂੰ ਮੈਂ, ਤੁਹਾਡਾ ਨੁਕਸਾਨ ਜੇ ਮੈਨੂੰ ਨਾ ਜੇਲ੍ਹ 'ਚ ਰਹਿਣ ਦਾ ਆਉਂਦਾ ਮਜ਼ਾ, ਸਹੀ ਦੱਸਾਂ, ਮੈਨੂੰ ਆਉਂਦਾ ਮਜ਼ਾ। ਏਦਾਂ ਦੀ ਕੋਈ ਨਜ਼ਾਰੇ, ਮੈਂ ਨਜ਼ਾਰੇ ਲੈਣ ਭੈਣ ਚੋ, ਮੈਨੂੰ ਨਜ਼ਾਰੇ ਆ। ਤੁਸੀਂ ਇਹ ਸੋਚੋ ਕਿ ਇਹਨੇ ਗਲਤੀ ਕਿਹੜੀ ਕਰ ਲਈ ਆ।
ਕਿਹੜੀ ਗਲਤੀ?
ਪਰ ਪਤਾ ਤੈਨੂੰ ਵੀ ਨਹੀਂ, ਮੇਰੀ ਗੱਲ ਸੁਣ ਲਾ, ਪਤਾ ਤੈਨੂੰ ਵੀ ਕਬੀਰ ਦੀ ਸਹੁੰ ਖਾ ਲਾ।
ਸਾਨੂੰ ਵੀ ਪਤਾ। ਮੈਨੂੰ ਆਪਣੇ ਦੋਵਾਂ ਮੁੰਡਿਆਂ ਦੀ ਸਹੁੰ ਲੱਗੇ ਜੇ ਮੈਨੂੰ ਮੈਂ ਗੱਲ ਸੁਣ। ਮਾਂ ਜਿੰਨੀ ਮਰਜ਼ੀ ਮਾੜੀ ਗਲਤ ਮੱਤ ਨਹੀਂ ਦੇਗੀ ਅਸੀਂ।
ਇੱਕ ਮਿੰਟ ਰੁਕ, ਇੱਕ ਮਿੰਟ ਰੁਕ। ਹੈਲੋ।
ਹਾਂ।
ਹੁਣ ਮੁੰਡੇ ਨੂੰ ਫੋਨ ਕਰਨ ਲੱਗਾ ਧਮਕੀ।
ਹੈਂ?
ਹੈਲੋ, ਹੈਲੋ।
ਹਾਂ।
ਹੈਲੋ। ਜੀ, ਆ ਲਿਖੋ ਨੰਬਰ, ਇਹ ਲਿਖੋ 797। ਜਾਨ, ਮੇਰੀ ਗੱਲ ਸੁਣ, ਇੰਸਟਾ ਦੀ ਰੈੱਡ ਕਰਦੇ, ਮੈਂ ਜਾਣ ਡਿਆ ਮੋਟਰਸਾਈਕਲ ਤੇ, ਮੋਟਰਸਾਈਕਲ ਡਿਆ ਚਲਾਉਣਾ। ਤੁਸੀਂ ਪਹੁੰਚੋ ਵੀਰ, ਕੋਈ ਨਾ ਮੈਂ ਕਰ ਦਿੰਦਾ ਜੀ। ਕਰੀ ਕਰੀ ਜਾਣ ਕਰੀ। ਆ ਇਹਨਾਂ ਨੇ ਤੰਗ ਬੜਾ ਕੀਤਾ ਇਸ ਤੇਰੇ ਭਰਾ ਧੱਕਾ ਹੁੰਦਾ ਹੀ। ਠੀਕ ਆ ਜਾਨ, ਕੋਈ ਚਿੰਤਾ, ਬੇਫਿਕਰਾ ਰਹਿ, ਬੇਫਿਕਰਾ। ਇੰਨੀ ਕੁ ਲੰਬ ਘਟਾਉਣੀ ਉਸਤਾਦ, ਨਜ਼ਾਰੇ ਹੀ ਲੈਣੇ ਆ। ਆਹ ਵੀਡੀਓ ਆ ਜਾਏਗੀ, ਵੀਡੀਓ, ਵੀਡੀਓ। ਬਸ ਸਹੀ ਹੈ। ਹੈਲੋ।
ਭੇਜ ਦੇ, ਭੇਜ ਦੇ, ਕੋਈ ਨੀ, ਘਰ ਹੀ ਆਪਾਂ ਸਾਰੇ।
ਹਾਂਜੀ, ਕੀ ਨਾਮ ਤੁਹਾਡਾ?
ਬੰਟੀ।
ਹਾਂਜੀ, ਕਿੰਨੀ ਵਾਰੀ ਹਮਲਾ ਕਰ ਚੁੱਕੇ ਬੰਦੇ ਇਹਨਾਂ ਘਰ ਤੇ?
ਦੋ ਤਿੰਨ ਵਾਰੀ ਹਮਲਾ ਕਰ ਚੁੱਕੇ ਮਹਾਰਾਜ। ਸਾਨੂੰ ਵੀ ਡਰ ਬਣਿਆ ਪਿਆ।
ਤੁਸੀਂ ਗਵਾਂਢੀ ਜੇ?
ਹਾਂਜੀ, ਆਪਾਂ ਆਂਢੀ ਗੁਆਂਢੀ ਜੇ।
ਅੱਛਾ ਜੀ।
ਤੇ ਕੀ ਮੰਗ ਕਰਦੇ ਜੇ?
ਮੰਗ ਦਾ ਤੇ ਮੈਨੂੰ ਪਤਾ ਨਹੀਂ ਹੈਗਾ ਇਹ ਮਹਾਰਾਜ, ਬਾਕੀ ਹਮਲਾ ਕੀਤੇ, ਦੋ ਤਿੰਨ ਵਾਰੀ ਹਮਲਾ ਕੀਤਾ ਇਹਨਾਂ ਨੇ। ਇੱਕ ਵਾਰੀ ਉਹਨਾਂ ਦੇ ਘਰ ਦੇ ਵਿੱਚ ਪਿਓ ਨਹੀਂ ਹੈਗਾ ਤੇ ਹੁਣ ਆ ਕੀ ਪਿਓ ਹੈਗਾ ਸੀ ਤੇ ਉਹਨਾਂ ਨੇ ਚਲੋ ਇੱਟਾਂ ਚਲਾਈਆਂ। ਚਲੋ ਮਹਾਰਾਜ ਦੀ ਨਾ ਬੇਨਤੀ ਹੈਗੀ ਕਿ ਉਹ ਭੱਜ ਗਏ ਗਏ। ਬਾਕੀ ਇਹ ਨਜਾਇਜ਼ ਕੰਮ ਕਰਦੇ, ਗਲਤ ਕੰਮ ਕਰਦੇ।
ਇੱਕ ਬੰਦਾ ਜੇਲ੍ਹ ਦੇ ਅੰਦਰੋਂ ਬੈਠਾ ਇੰਨਾ ਕੰਮ ਕਰਵਾਉਣ ਦਿਆ, ਜੇ ਬਾਹਰ ਹੋਵੇ ਤੇ ਫੇਰ ਕੀ ਹੋਵੇ?
ਮਹਾਰਾਜ, ਮੈਂ ਕੀ ਕਹਿ ਸਕਦਾ ਕਿ ਮਤਲਬ ਕਿ ਗਲਤ ਕੰਮ ਹੈਗਾ। ਹੁਣ ਇੱਕ ਨਜਾਇਜ਼ ਬੰਦੇ ਵਿੱਚ ਇੱਟਾਂ ਚਲਾਈਆਂ ਜਾਣਗੀਆਂ, ਗਲਤ ਕੰਮ ਹੈਗਾ।
ਠੀਕ ਹੈ।
ਸਾਰੇ ਗੁਆਂਢੀ ਆਂਢੀ ਗੁਆਂਢੀਆਂ ਨੂੰ ਡਰ ਬਣਿਆ ਪਿਆ ਵਾ। ਇਹ ਮੇਰਾ ਭਰਾ ਹੈਗਾ ਵਾ, ਮੇਰਾ ਭਰਾ ਹੈਗਾ। ਆਹ ਵੇਖੋ, ਸੰਨੀ ਆ ਗਿਆ ਮੇਰਾ ਭਰਾ, ਜਿਹਦੇ ਘਰ ਇੱਟਾਂ ਚੱਲੀਆਂ।
ਹਾਂਜੀ। ਠੀਕ।
ਆਪਾਂ ਇੱਕੋ ਮੰਗ ਰੱਖਦੇ ਕਿ ਇਹਨੂੰ ਰੋਕ ਕੇ ਰੱਖੋ, ਇੱਟਾਂ ਨਾ ਚੱਲਣ, ਆਹ ਰੋਡ ਇੱਟ ਨਾ ਚੱਲਣ। ਹਰ ਇੱਕ ਭਰਾ ਨੂੰ ਡਰ ਹੈਗਾ।
ਕੀ ਨਾਮ ਜੀ ਤੁਹਾਡਾ?
ਸਿਮਰਨ।
ਹਾਂਜੀ, ਕੀ ਸਾਰਾ ਮਾਮਲਾ ਤੇ ਕਿਉਂ ਤੁਹਾਡੇ ਘਰ ਹਮਲਾ ਹੁੰਦਾ ਬਾਰ-ਬਾਰ?
ਇਹ ਜੋ ਕਰਵਾਉਂਦਾ ਪਿਆ ਵਾ, ਅਭੀ ਕਰਵਾਉਂਦਾ ਪਿਆ ਬੁੱਢਾ। ਇਹ ਜੇਲ੍ਹ 'ਚ ਬੈਠਾ ਮੁੰਡੇ ਸਾਡੇ ਘਰ ਭੇਜਦਾ, ਮੈਨੂੰ ਰਿਕਾਰਡਿੰਗਾਂ ਪਾਉਂਦਾ ਵਾ ਫੋਨ ਕਰ ਕਰਕੇ। ਮੈਨੂੰ ਕਹਿੰਦਾ ਵਾ, ਫੋਨ ਕਰਕੇ ਭੇਜਦਾ ਸਾਡੇ ਘਰ, ਕਹਿੰਦਾ ਹੁਣੇ ਤੁਹਾਡੇ ਘਰ 5 ਮਿੰਟ 'ਚ ਬੰਦੇ ਆਉਣਗੇ। ਤੇ ਸਹੀ ਗੱਲ ਆ ਕਿ ਇਹਦੇ ਫੋਨ ਤੇ ਇੱਕ ਤੇ 5 ਮਿੰਟ 'ਚ ਬੰਦੇ ਵੀ ਆਉਂਦੇ ਸਾਡੇ ਘਰ। ਉਹ ਹਮਲਾ ਕਰਕੇ ਜਾਂਦੇ ਨੇ, ਉਹ ਸਾਡੇ ਮਤਲਬ ਕਿ ਆ ਸੱਟਾਂ ਪਿੱਟਾਂ ਲਾਉਣ ਤੱਕ ਜਾਂਦੇ ਨੇ। ਇਹਨੇ ਮੈਨੂੰ ਕਿਹਾ ਤੁਹਾਡਾ ਮੁੰਡਾ ਮਰਵਾ ਦੇਣਾ ਵਾ। ਸਾਨੂੰ ਇਹਦੇ ਕੋਲ ਖਤਰਾ ਹੈਗਾ, ਜਿਹੜਾ ਜੇਲ੍ਹ 'ਚ ਬੈਠਾ ਇੰਨਾ ਕੁਛ ਕਰਵਾ ਸਕਦਾ ਵਾ, ਉਹ ਕੁਛ ਵੀ ਕਰ ਸਕਦਾ ਸਾਡੇ ਤੇ। ਕੱਲ੍ਹ ਨੂੰ ਉਹ ਬਾਹਰ ਆ ਗਿਆ ਤੇ ਸਾਡੇ ਤੇ ਕੀ ਕਰ ਦੇਗਾ? ਜਿਹੜਾ ਅੰਦਰ ਬੈਠੇ ਦੀ ਇੰਨੀ ਚੱਲਦੀ ਪਈ ਹੈ, ਵੀਡੀਓ ਤੱਕ ਬਣਾਉਂਦਾ ਵਾ। ਫੋਨ ਇਹਦੇ ਪਤਾ ਨਹੀਂ ਕਿੰਨੇ ਨੰਬਰ ਅਸੀਂ ਬਲੋਕ ਕਰ ਚੁੱਕੇ ਆ। ਇਹਦੇ ਨੰਬਰ ਸਾ ਇੰਨੇ ਚੱਲਦੇ ਪਏ, ਕਿੱਥੋਂ ਇਹਦੇ ਕੋਲ ਇੰਨੇ ਨੰਬਰ ਆਉਂਦੇ ਪਏ ਅੰਦਰ ਬੈਠੇ ਤੋਂ?
ਹੁਣ ਕੀ ਮੰਗ ਕੀ ਕਰਦੇ ਜੀ?
ਸਾਡੀ ਮੰਗ ਇਹੀ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੇ ਤੇ ਗਾਂਹ ਤੋਂ ਇਹ ਕੋਈ ਐਕਸ਼ਨ ਨਾ ਇਦਾਂ ਦਾ ਕਰ ਸਕੇ। ਜੋ ਵੀ ਇਹ ਮੁੰਡੇ ਪਵਾਉਂਦਾ ਵਾ ਸਾਡੇ ਘਰ, ਇਹ ਪਤਾ ਕੀਤਾ ਜਾਵੇ ਕਿਹੜੇ ਮੁੰਡੇ ਸਾਡੇ ਘਰ ਆਉਂਦੇ ਨੇ, ਮੂੰਹ ਬੰਨ੍ਹ ਕੇ ਆਉਂਦੇ ਨੇ। ਇਹਨੂੰ ਪਤਾ, ਇਹਦੇ ਕੋਲ ਪੁੱਛ ਪੜਤਾਲ ਕੀਤੀ ਜਾਵੇ ਕਿ ਕਿਹੜੇ ਮੁੰਡੇ ਭੇਜਦਾ ਸਾਡੇ ਘਰ ਬਾਰ-ਬਾਰ। ਪੂਰੀ ਕਾਰਵਾਈ ਜੜ ਤੱਕ ਜਾਣਾ ਚਾਹੀਦਾ ਹੋਵੇ ਦੀ ਕਿ ਅੰਦਰ ਬੈਠੇ ਦੀ ਇੰਨੀ ਕਿੱਥੇ ਚੱਲਦੀ ਪਈ ਜੀ,
ਕਿਹੜੇ ਨੰਬਰ ਕਿਹੜੇ
ਕਿੱਥੋਂ ਇੰਨੇ ਨੰਬਰ ਇਹਦੇ ਕੋਲ ਚੱਲਦੇ ਪਏ ਨੇ, ਕਿੰਨੇ ਨੰਬਰ ਇਹਦੇ ਬਲੋਕ ਮਾਰ ਚੁੱਕੇ ਆ।
ਉਹਨਾਂ ਤੇ ਵੀ ਕਾਰਵਾਈ।
ਜੇਲ੍ਹ 'ਚ ਬੈਠਾ ਨਹੀਂ ਸਾਨੂੰ ਜੀਣ ਦਿੰਦਾ ਪਿਆ ਤੇ ਇੱਥੇ ਕੀ ਸਾਨੂੰ ਜੀਣ ਦੇਗਾ ਬਾਹਰ ਆ ਕੇ?
ਹਾਂਜੀ, ਕੀ ਨਾਮ ਜੀ ਤੁਹਾਡਾ?
ਸੰਨੀ ਜੀ।
ਹਾਂਜੀ, ਕੀ ਸਾਰਾ ਮਾਮਲਾ?
ਮਾਮਲਾ, ਮੈਂ ਚਮੰਗ ਰੋਡ ਦਾ ਰਹਿਣ ਵਾਲਾ ਜੀ, ਠੀਕ ਹੈ ਜੀ। ਅਭੀ ਬੁੱਢਾ ਜਿਹੜਾ ਇਸ ਟਾਈਮ ਜੇਲ੍ਹ 'ਚ ਹੈ, ਲੁਧਿਆਣੇ ਜੇਲ੍ਹ ਦੇ ਵਿੱਚ, ਠੀਕ ਹੈ ਜੀ। ਅਸੀਂ ਉਹਦੇ ਨਾਲ ਕੀਤਾ ਸੀ ਆਪਣੀ ਕੁੜੀ ਦਾ ਰਿਸ਼ਤਾ, ਠੀਕ ਹੈ ਜੀ। ਐਕਚੁਅਲੀ ਅਸੀਂ ਕਿਹਾ ਸੀ ਚੱਲ ਉਹ ਵੀ ਕਹਿੰਦਾ ਕਿ ਮੈਂ ਸੁਧਰ ਜੂੰਗਾ, ਇਹਦਾ ਪਰਿਵਾਰ ਵੀ ਕਹਿੰਦਾ ਕਿ ਇਹ ਸੁਧਰ ਜਾਏਗਾ, ਪਰ ਇਹਨੇ ਸੁਧਰਿਆ ਨਹੀਂ। ਫਿਰ ਬਾਅਦ 'ਚੋਂ ਇਹਨੇ ਬਟਾਲਾ ਸੁਨਿਆਰੇ ਦੀ ਦੁਕਾਨ ਦੇ ਵਿੱਚ ਇਹਨਾਂ ਗੋਲੀਆਂ ਗੋਲੀਆਂ ਚਲਾਈਆਂ, ਲੁੱਟ ਮਾਰ ਕੀਤੀ ਇਹਨਾਂ ਨੇ।
2 ਸਾਲ ਹੋ ਗਏ ਅੰਦਰ।
2 ਸਾਲ ਹੋ ਗਏ ਅੰਦਰ ਹੀ ਹੈ, ਠੀਕ ਹੈ ਜੀ। ਹੁਣ ਮੇਰੀ ਕੁੜੀ ਕਹਿੰਦੀ ਹੈ ਕਿ ਮੈਂ ਕੀ ਆਪਾਂ ਰਿਸ਼ਤਾ ਨਹੀਂ ਕਰਨਾ, ਕਿ ਇਹਦੀ ਉਮਰ ਹੀ ਸਾਰੀ ਜੇਲ੍ਹਾਂ ਜੋਗੀ ਆ ਤੇ ਮੈਂ ਧੱਕਿਆ ਜੋਗਾ ਨਹੀਂ ਰਹਿਣਾ। ਇਸ ਕਰਕੇ ਮੇਰੀ ਕੁੜੀ ਹੁਣ ਬਾਹਰ ਚਲ ਗਈ ਹੈ। ਮੇਰੀ ਕੁੜੀ ਮੈਂ ਕੀ ਇਹਨਾਂ ਨਹੀਂ ਸਹਿਮਤ ਹੈਗੀ।
ਤੇ ਸਾਡੇ ਘਰ ਬੰਦੇ ਪਹੁੰਚਦੇ।
ਤੇ ਹੁਣ ਕੀ ਹੁੰਦਾ, ਕੀ ਉਹ ਧਮਕੀਆਂ ਲਾਉਂਦਾ, ਕੀ ਕਰਦਾ?
ਹੁਣ ਜੀ ਜੇਲ੍ਹ ਚੋਂ ਰੰਗ ਬਰੰਗੇ ਫੋਨਾਂ ਤੋਂ ਫੋਨ ਕਰਦਾ ਹੈ, ਸਾਨੂੰ ਗਾਲ ਮੰਦਾ ਕਰਦਾ, ਸਾਨੂੰ ਧਮਕੀਆਂ ਲਾਉਂਦਾ ਕਿ ਤੁਹਾਡੇ ਪੁੱਤ ਨੂੰ ਮਰਾ ਦੇਣਾ ਹੈ, ਤੁਹਾਡੇ ਨਾਲ ਆਹ ਕਰ ਦੇਣਾ। ਫਿਰ ਥੋੜ੍ਹੇ ਕੁ ਦਿਨ ਹੋਏ ਪਹਿਲੇ ਕੰਪਲੇਂਟ ਕੀਤੀ ਆਪਾਂ, ਪਹਿਲੇ ਵੀ ਇੱਟ ਰੋੜਾ ਚਲਾ ਕੇ ਗਏ। ਹੁਣ ਐਤਕੀ ਆਹ ਦੇਖੋ ਦਾਤ ਮਾਰ ਕੇ ਗਏ ਆ ਸਾਰੇ ਗੇਟ 'ਤੇ ਇੱਟ ਰੋੜਾ ਚਲਾਇਆ। ਜੇ ਕਿ ਬੱਚੇ ਦੇ ਲੱਗ ਜਾਂਦਾ, ਕਿਸੇ ਦੇ ਲੱਗ ਜਾਂਦਾ, ਕੌਣ ਜ਼ਿੰਮੇਵਾਰ ਸੀ?
ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਕਹਿੰਦੇ ਆ ਕਿ ਇਹ 'ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ।
ਸਾਥ ਦੇ
ਜਿਹੜੇ ਵੱਖ-ਵੱਖ ਨੰਬਰਾਂ ਤੋਂ ਫੋਨ ਕਰਦਾ ਆ, ਉਹਨਾਂ 'ਤੇ ਵੀ ਪੂਰੀ ਜਾਂਚ ਪੜਤਾਲ ਕੀਤੀ ਜਾਏ। ਜਿਹੜੀ ਆ ਵੀਡੀਓ ਬਣਾ ਰਿਹਾ ਆ ਨਸ਼ੇ ਕਰਦਿਆਂ ਦੀਆਂ, ਆਈਡੀਆਂ ਚੱਲਣ ਦੀਆਂ ਇਹਦੀਆਂ, ਇਹ ਕਿੱਥੋਂ ਹੋ ਰਹੀਆਂ ਆ?
ਆਈ
ਜੇਲ੍ਹ ਦੇ ਵਿੱਚ ਬੈਠਾ ਸਭ ਕੁਝ ਕਰੀ ਜਾਂਦਾ ਹੈ।
ਹੁਣ ਪੁਲਿਸ ਨੂੰ ਕੰਪਲੇਂਟ ਦਿੱਤੀ, ਕੀ ਕਹਿੰਦੇ ਪੁਲਿਸ?
ਹਾਂਜੀ, ਪੁਲਿਸ ਵਾਲਿਆਂ ਨੇ ਕੰਪਲੇਂਟ ਕੀਤੀ ਹੈ ਜੀ। ਉਹਨਾਂ ਨੇ ਦੋ ਮੁਲਾਜ਼ਮ ਵੀ ਕੀਤੀ ਹੈ, ਜਾਂਚ ਪੜਤਾਲ ਕਰਨ ਦੇ ਆ।
ਜਾਂਚ ਪੜਤਾਲ ਕਰਦੇ ਪਏ।
ਹੁਣ ਮੁਲਾਜ਼ਮ ਵੀ ਦੋ ਉਹਨਾਂ ਨੇ ਭੇਜੇ ਆ। ਠੀਕ ਹੈ ਜੀ, ਇੱਦਾਂ ਦੀ ਗੱਲ ਨਹੀਂ, ਪੁਲਿਸ ਵੀ ਨਾਲ ਹੈ ਸਾਡੇ।
ਠੀਕ।
ਸਾਨੂੰ ਇਨਸਾਫ ਦਿੱਤਾ ਜਾਵੇ।
ਸਾਨੂੰ ਇਨਸਾਫ ਦਿੱਤਾ ਜਾਵੇ, ਇਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਕਿ ਜੇਲ੍ਹ ਦੇ ਅੰਦਰ ਹੀ ਨਸ਼ਾ ਕਰ ਰਿਹਾ, ਜੇਲ੍ਹ ਦੇ ਅੰਦਰ ਹੀ ਚਿੱਟਾ ਵੇਚਣ ਦਾ, ਸਾਰਾ ਨਸ਼ਾ ਪੱਤਾ ਸਭ ਕੁਝ ਕਰ ਰਿਹਾ ਅੰਦਰ।
ਹਾਂਜੀ ਸਰ, ਕੀ ਸ਼ੁਭ ਨਾਮ ਤੁਹਾਡਾ?
ਮੇਰਾ ਨਾਮ ਏਸੀ ਮਹਿਲ ਸਿੰਘ ਹੈ ਜੀ। ਹਾਂ,
ਹਾਂਜੀ, ਏਕਤਾ ਨਗਰ 'ਚ ਤੁਸੀਂ ਆਏ ਜੀ, ਕੀ ਆ ਸਾਰਾ ਮਾਮਲਾ?
ਤੇ ਸਾਨੂੰ ਹੁਕਮ ਆਇਆ ਜੀ, ਰਾਤ ਕੋਈ ਇਹਨਾਂ ਦੇ ਏਕਤਾ ਨਗਰ ਦੇ ਵਿੱਚ ਵਾਰਦਾਤ ਹੋਈ ਆ, ਕੋਈ ਇੱਟਾਂ ਰੋੜੇ ਚੱਲੇ ਆ, ਅਣਪਛਾਤੇ ਵਿਅਕਤੀ ਜਿਹੜੇ ਆ ਮਾਰ ਕੇ ਗਏ ਆ।
ਹਾਂਜੀ
ਤੇ ਉਹਦੇ ਸਬੰਧ ਦੇ ਵਿੱਚ ਅਸੀਂ ਇੱਥੇ ਸਾਡੀ ਡਿਊਟੀ ਬਲਾਤਰ ਅਫਸਰਾਂ ਨੂੰ ਲਾਈ ਗਈ ਹੈ ਤੇ ਮੇਰੇ ਨਾਲ ਸੁਖਜਿੰਦਰ ਸਿੰਘ ਕਾਂਸਟੇਬਲ ਹੈ।
ਹਾਂਜੀ।
ਅਸੀਂ ਇੱਥੇ ਆਏ ਜੀ, ਹੁਣ ਮੌਕੇ ਦਾ ਵੈਰੀਫਾਈ ਕਰ ਰਹੇ ਹਾਂ। ਇਹ ਦੱਸ ਰਹੇ ਵੀ ਸਾਨੂੰ ਆ ਸਾਡੇ ਜਿਹੜੇ ਗੇਟ ਨੂੰ ਦਾਤਰ ਮਾਰੇ, ਇੱਟਾਂ ਰੋੜੇ ਮਾਰੇ ਆ। ਉਹਦੇ ਸਬੰਧ ਦੇ ਵਿੱਚ ਜਿਹੜਾ ਹੈ ਜੋ ਵੀ ਮਹਿਕਮੇ ਦੀ ਕਾਰਵਾਈ ਅਸੀਂ ਕੀਤੀ ਜਾਏਗੀ ਜੀ।
ਜਿਹੜੀਆਂ ਇਹਨਾਂ ਨੂੰ ਧਮਕੀਆਂ ਆ ਰਹੀਆਂ ਜੇ ਅਭੀ ਬੁੱਢੇ ਵੱਲੋਂ, ਜੇਲ੍ਹ ਦੇ ਅੰਦਰੋਂ ਬੈਠਾ ਹੀ ਉਹ ਕੰਮ ਕਰਵਾਉਣ ਦਿਆ ਵਾ, ਉਹਦੇ ਤੇ ਕੀ ਕਾਰਵਾਈ ਕੀਤੀ ਜਾਏਗੀ?
ਉਹ ਵੇਖੋ ਜੀ, ਇਹ ਦੱਸ ਰਹੇ ਆ ਵੀ ਸਾਡੇ ਕੋਲ ਵੀਡੀਓ ਵੀ ਹੈਗੀਆਂ ਨੇ ਤੇ ਸਾਡੇ ਕੋਲ ਆਡੀਓ ਵੀ ਹੈਗੀਆਂ ਨੇ। ਉਹਦੇ ਹਿਸਾਬ ਦੇ ਨਾਲ ਜੋ ਵੀ ਕਾਰਵਾਈ ਕਰਦੀ ਬਣਦੀ ਹੋਗੀ ਸਾਡੇ ਮਹਿਕਮੇ ਵੱਲੋਂ, ਇਹ ਆਪਣੇ ਸਾਰੇ ਐਵੀਡੈਂਸ ਜਿਹੜੇ ਜਿਹੜਾ ਵੀ ਹੈਗਾ ਇਹਨਾਂ ਕੋਲ ਪ੍ਰੂਫ ਇਹ ਰੱਖਣ ਤੇ ਉਹਦੇ ਸੰਬੰਧ ਵਿੱਚ ਜਿਹੜੀ ਮਹਿਕਮੇ ਵੱਲੋਂ ਕਾਰਵਾਈ ਕੀਤੀ ਜਾਏ। ਹਾਂ।